ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। GILL Neeli Ravi Dairy Farm forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਆਪਾਂ ਧੰਨਵਾਦ ਕਰਨਾ ਚਾਹੁੰਦੇ ਭਰਾਵਾਂ ਦਾ, ਜਿਹੜੇ ਭਰਾ ਆਪਣੇ ਸਾਥ ਦੇ ਰਹੇ ਆ ਆਪਣਾ ਚੈਨਲ ਤੇ। ਤੇ ਦੂਸਰੀ ਗੱਲ ਇਹ ਆ ਵੀ ਤੁਹਾਨੂੰ ਪਤਾ ਹੈ ਵੀ ਆਪਣੇ ਇੱਕ ਬਹੁਤ ਚੰਗੇ ਵਧੀਆ ਟੌਪ ਕਲਾਸ ਜਿਹੜੀ ਜਾਨਵਰ ਦੇ ਆਪਣੇ ਸੱਟ ਲੱਗ ਗਈ ਸੀ, ਤੇ ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਤੇ ਨਾਲ ਹੀ ਜੇ ਤੁਸੀਂ ਇੱਕ ਭਰਾ ਜੁੜ ਗਿਆ ਆ ਤੇ ਆਪਾਂ ਪੁੱਛਣਾ ਚਾਹੁੰਦੇ ਆ ਵੀ ਆਵਾਜ਼ ਆ ਰਹੀ ਆ ਤੇ ਮੈਸੇਜ ਕਰ ਦੇਵੇ ਭਰਾ ਯੈਸ ਨੋ ਦਾ। ਤੇ ਹੋਰ ਭਰਾ ਜੁੜ ਗਏ ਆ। ਬਾਈ ਜੀ, ਜੇ ਆਵਾਜ਼ ਆਉਂਦੀ ਪਈ ਆ ਤੇ ਰਿਪਲਾਈ ਜ਼ਰੂਰ ਕਰਿਆ ਜੇ। ਹਾਂਜੀ, ਇੱਕ ਭਰਾ ਅੰਮ੍ਰਿਤਪਾਲ ਦਾ ਆਇਆ ਮੈਸੇਜ ਵੀ ਆਵਾਜ਼ ਆ ਰਹੀ ਆ। ਇੱਕ ਦਸ਼ਮੇਸ਼ ਡੇਅਰੀ ਫਾਰਮਿੰਗ ਵਾਲੇ ਭਰਾ ਦੀ ਵੀ ਆਈ ਆ, ਯਾਨੀ ਕਿ ਮੈਸੇਜ ਆ ਗਿਆ ਵੀ ਆਵਾਜ਼ ਆ ਰਹੀ ਆ। ਤੇ ਆਪਣੇ ਨਾਲ ਇਸ ਟਾਈਮ ਜਿਹੜੇ ਤਕਰੀਬਨ ਪਚਾਸੀ ਬੰਦੇ ਜੁੜ ਗਏ, ਪਚਾਸੀ। ਇਹ ਗੱਲ ਇਹ ਕਰਨਾ ਚਾਹੁੰਦੇ ਆ ਵੀ ਤੁਹਾਨੂੰ ਪਤਾ ਵੀ ਇਹ ਆਪਣੇ ਬਹੁਤ ਚੰਗੀ ਵਧੀਆ ਬਲੱਡ ਲਾਈਨ ਦੀ ਜਿਹੜੀ ਆਪਣੇ ਫਾਰਮ ਦੀ ਸਭ ਤੋਂ ਟੌਪ ਦੀ ਝੋਟੀ ਸੀ, ਉਹਦੇ ਸੱਟ ਲੱਗ ਗਈ ਸੀ ਤੇ ਤਕਰੀਬਨ ਕੋਈ ਡੇਢ ਸੌ ਭਰਾ ਜੁੜ ਗਿਆ ਆਪਣੇ ਨਾਲ। ਧੰਨਵਾਦ ਜੁੜਨ ਦੇ ਲਈ। ਅੱਜ ਨਾ ਮੈਂ ਇਹ ਗੱਲ ਕਰਨ ਲੱਗਾ ਵੀ ਆਪਣਾ ਨਾ ਇੱਕ ਜਿਹੜਾ ਟਰੀਟਮੈਂਟ ਚੱਲਦਾ ਪਿਆ ਝੋਟੀ ਦਾ, ਟਰੀਟਮੈਂਟ ਇਹ ਚੱਲਦਾ ਵੀ ਆਪਣੇ ਸਾਰੇ ਭਰਾ ਬਹੁਤ ਸਾਥ ਦੇ ਰਹੇ ਇਸ ਝੋਟੀ ਦੇ ਵਿੱਚ, ਵੀ ਸਾਰਿਆਂ ਨੂੰ ਇਹ ਆਸ ਆ ਵੀ ਇਹ ਝੋਟੀ ਖੜ੍ਹੀ ਹੋ ਜਾਵੇ, ਕਿਉਂਕਿ ਮੈਨੂੰ ਵੀ ਐਂ ਆ ਵੀ ਸਹੀ ਛੇਤੀ ਸਲਾਮਤ ਹੋ ਜੇ, ਕਿਉਂਕਿ ਮੇਰੀਆਂ ਵੀ ਆਸਾਂ ਬਹੁਤ ਆ ਇਹਦੇ 'ਤੇ। ਤੇ ਟਰੀਟਮੈਂਟ ਦੇ ਵਿੱਚ ਸਾਥ ਦਿੰਦੇ ਪਏ ਜਿਹੜੇ ਜਿਹੜੇ ਭਰਾ, ਉਹਨਾਂ ਦੇ ਮੈਂ ਨਾਂ ਲੈਂਦਾ, ਜਿਵੇਂ ਆਪਣਾ ਡਾਕਟਰ ਲਾਡੀ ਵੀਰ ਫਿਰੋਜ਼ਪੁਰ ਤੋਂ, ਉਹ ਵੀ ਟਰੀਟਮੈਂਟ ਦੇ ਵਿੱਚ ਪੂਰਾ ਸਾਥ ਦੇ ਰਹੇ ਆ। ਤੇ ਆਪਣੇ ਯਾਦਵਿੰਦਰ ਬਾਜਵਾ ਜੀ ਜਿਹੜੇ ਅੱਜ ਤੋਂ ਜਿਹੜੇ ਚੜੇਕ ਮੇਲੇ ਦੇ ਵਿੱਚ ਮੱਝ ਚਵਾਈ ਕਰਾਈ, ਉਹ ਵੀ ਬਾਈ ਦਾ ਬਹੁਤ ਸਾਥ ਆ। ਆਪਣੇ ਦਲਸ਼ੇਰ ਸਿੰਘ ਸਰਪੰਚ ਆ ਜਿਹੜਾ, ਉਹਦਾ ਵੀ ਚੰਗਾ ਸਾਥ ਆ। ਤੇ ਅੱਜ ਇੱਕ ਹੋਰ ਭਰਾ ਨੇ ਬਹੁਤ ਵਧੀਆ ਸਾਥ ਦਿੱਤਾ ਹੈ। ਮੈਂ ਇਹਦਾ ਵੀਰ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਮੈਨੂੰ ਨਹੀਂ ਸੀ ਪਤਾ ਵੀ ਇੱਕ ਭਰਾ ਆਪਣਾ ਡਾਕਟਰ ਦਲਵਿੰਦਰ ਸਿੰਘ ਦਲਵਿੰਦਰ ਸਿੰਘ ਵੈ ਵੈਟਨਰੀ ਦਾ ਜਿਹੜਾ ਕੰਮ ਜਿਹੜਾ ਇਲੈਕਟ੍ਰੋਪੈਥਿਕ ਦਾ ਕਰਦਾ ਆ, ਉਸ ਭਰਾ ਨੇ ਨਾ ਅੱਜ ਮੈਨੂੰ ਮੈਡੀਸਨ ਭੇਜੀ ਆ ਬਿਨਾਂ ਪੈਸੇ ਤੋਂ, ਬਿਨਾਂ ਦੱਸੇ ਤੋਂ, ਤੇ ਇਹ ਵੀ ਮੈਂ ਜ਼ਰੂਰ ਯੂਜ਼ਿੰਗ ਕਰੂੰਗਾ। ਆਹ ਚੈੱਕ ਕਰਾਉਣਾ ਤੁਹਾਨੂੰ ਦਵਾਈ।
ਇਹ ਆਹ ਜਿਹੜੀ ਦਵਾਈ ਇਸ ਭਰਾ ਨੇ ਭੇਜੀ ਆ, ਮੈਨੂੰ ਸਵੇਰੇ ਕਾਲ ਆਈ ਸੁਬਾਹ, ਅਤੇ ਉਸ ਤੋਂ ਬਾਅਦ ਬਾਈ ਹੁਣੀ ਕਹਿੰਦੇ ਵੀ ਤੁਹਾਡੀ ਕੋਈ ਮੈਡੀਸਿਨ ਆਈ ਆ ਇੱਥੇ ਬੱਸ ਦੇ ਉੱਪਰ। ਅਤੇ ਇਸ ਭਰਾ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਨਾ ਹੈ। ਮੇਰੇ ਵਾਸਤੇ ਸਮਝ ਲਓ ਵੀ ਬਹੁਤ ਵੱਡਾ ਭਰਾ ਨੇ ਮੇਰਾ ਯਾਨੀ ਕਿ ਸਾਥ ਦਿੱਤਾ, ਅਤੇ ਬਾਈ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਅਤੇ ਕਿਉਂਕਿ ਹਰ ਇੱਕ ਚੀਜ਼ ਪੈਸਾ ਨਹੀਂ ਹੁੰਦੀ, ਅਤੇ ਭਰਾ ਨੇ ਆਪਾਂ ਨੂੰ ਜਿਹੜਾ ਇਹ ਮੈਡੀਸਿਨ ਦਿੱਤੀ ਆ, ਪਤਾ ਨਹੀਂ ਪਰਮਾਤਮਾ ਨੇ ਕੋਈ ਵਿਧੀ ਬਣਾਉਂਦਾ ਹਰ ਵਕਤ ਪਰਮਾਤਮਾ ਕਿਸ ਤਰ੍ਹਾਂ। ਅਤੇ ਜਿਸ ਤਰ੍ਹਾਂ ਭਰਾ ਨਾਲ ਗੱਲ ਹੋਈ ਉਸੇ ਤਰੀਕੇ ਨਾਲ ਇਹਨੂੰ ਆਪਾਂ ਯੂਜ਼ ਕਰਕੇ ਦਿਆਂਗੇ। ਅਤੇ ਬੜਾ ਧੰਨਵਾਦ ਕਰਦੇ ਇਸ ਵੀਰ ਦਾ। ਅਤੇ ਦੂਸਰੀ ਗੱਲ ਇਹ ਹੈ, ਇਸ ਭਰਾ ਨਾਲ ਗੱਲ ਹੋਈ ਵੀ ਬਾਈ ਹੁਣੀ ਜੇ ਕੋਈ ਮੰਨ ਲਓ ਕਈ ਮੱਝਾਂ ਜਿਵੇਂ ਰਹਿੰਦੀਆਂ ਨਹੀਂ ਗੀਆਂ, ਉਹਨਾਂ ਦਾ ਵੀ ਯਾਨੀ ਕਿ ਇਲਾਜ ਇਹ ਕਰਾਉਂਦੇ ਆ ਭਰਾ। ਅਤੇ ਬਾਈ ਜੀ ਉਹਨਾਂ ਦਾ ਨੰਬਰ ਆ ਜਿਹੜਾ ਤੁਸੀਂ ਵੇਖ ਸਕਦੇ ਹੋ ਡਿਸਪਲੇ 'ਤੇ। ਅਤੇ ਬੜਾ ਧੰਨਵਾਦ ਇਸ ਵੀਰ ਦਾ ਬਹੁਤ ਬਹੁਤ, ਭਰਾ ਨੇ ਜਿਹੜਾ ਆਪਾਂ ਨੂੰ ਇੰਨਾ ਮਾਣ ਬਖਸ਼ਿਆ। ਅਤੇ ਆਪਾਂ ਵੀ ਅੱਗੋਂ ਬਾਈ ਦਾ ਧੰਨਵਾਦ ਕੀਤਾ ਵੀ ਚਲੋ ਜੋ ਚੀਜ਼ ਭੇਜੀ ਪਰਮਾਤਮਾ ਦੀ ਕਿਰਪਾ ਨਾਲ ਚਲੋ ਚੰਗੀ ਭੇਜੀ ਭਰਾ ਨੇ। ਅਤੇ ਹਰ ਇੱਕ ਵੀਰ ਨੂੰ ਦੁੱਖ ਜ਼ਰੂਰ ਹੈ ਇਸ ਜਾਨਵਰ ਦਾ, ਅਤੇ ਅੱਗੇ ਨਾਲੋਂ ਹਾਲਤ ਬਹੁਤ ਜ਼ਿਆਦਾ ਵਧੀਆ ਆ। ਅਤੇ ਹੁਣ ਉਹਨੂੰ ਅੱਗੇ ਹੋਰ ਆਪਾਂ ਜਿਹੜਾ ਟਰੀਟਮੈਂਟ ਜਿਸ ਤਰ੍ਹਾਂ ਵੀ ਡਾਕਟਰ ਸਾਹਿਬਾਨ ਕਰਨਗੇ ਜਾਂ ਕੋਈ ਆਪਣਾ ਭਰਾ ਵਧੀਆ ਤਰੀਕੇ ਦਾ ਜਿਹੜਾ ਆਪਾਂ ਨੂੰ ਮੈਸੇਜ ਦੇਊਗਾ, ਆਪਾਂ ਉਸ ਤਰ੍ਹਾਂ ਹੀ ਕਰਕੇ ਕੋਸ਼ਿਸ਼ ਆਪਦੀ ਵੀ ਜਾਰੀ ਰੱਖਾਂਗੇ। ਕਿਉਂਕਿ ਹਰ ਇੱਕ ਜਾਨਵਰ ਨਾਲ ਨਾ ਪਿਆਰ ਹੁੰਦਾ। ਤੁਸੀਂ ਮੰਨਣਾ ਨਹੀਂ ਵੀ ਮੇਰਾ ਇਸ ਜਾਨਵਰ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ, ਅਤੇ ਮੇਰਾ ਮਨ ਬੜਾ ਯਾਨੀ ਕਿ ਪਰੇਸ਼ਾਨ ਜਿਹਾ ਹੋ ਗਿਆ ਇਹਦੇ ਨਾਲ, ਕਿਉਂਕਿ ਸਿਸਟਮ ਇਹ ਆ ਵੀ ਇਹਨੂੰ ਮੈਂ ਯਾਰ ਬੱਚਿਆਂ ਵਾਂਗੂ ਪਾਲਿਆ ਯਾਰ ਇਸ ਜਾਨਵਰ ਨੂੰ। ਅਤੇ ਬਾਕੀ ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ। ਅਤੇ ਹੋਰ ਸਾਰੇ ਠੀਕ ਠਾਕ ਹੋਵੋਗੇ ਭਰਾ ਤੁਸੀਂ। ਅਤੇ ਬਾਈ ਦਾ ਮੈਂ ਧੰਨਵਾਦ ਕਰਦਾ, ਜਿਹੜੇ ਭਰਾ ਸਾਥ ਦਿੰਦੇ ਆ ਚੈਨਲ 'ਤੇ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਪਿਆਰ ਸਦਕਾ ਹੀ ਇਹ ਚੈਨਲ ਆ। ਅਤੇ ਹਰ ਵਕਤ ਜਿਹੜਾ ਤੁਸੀਂ ਸਾਥ ਦੇ ਰਹੇ ਹੋ, ਬਹੁਤ ਧੰਨਵਾਦ ਤੁਹਾਡਾ। ਅਤੇ ਹੁਣ ਜਿਹੜਾ ਇਹ ਟਰੀਟਮੈਂਟ ਜਿਹੜਾ ਭਰਾ ਨੇ ਭੇਜਿਆ, ਉਹ ਤੋਂ ਬਾਅਦ ਇਹ ਟਰੀਟਮੈਂਟ ਕਰਕੇ ਜੋ ਰਿਜ਼ਲਟ ਹੋਊਗਾ, ਚਲੋ ਕੋਈ ਵਿਧੀ ਬਣਦੀ ਆ, ਕੋਈ ਰਸਤਾ ਬਣਦਾ ਅਤੇ ਸਹੀ ਹੁੰਦੀ ਚੀਜ਼, ਬਾਕੀ ਕਰਨਾ ਉਹ ਪਰਮਾਤਮਾ ਨੇ। ਬਾਕੀ ਜੇ ਕੋਈ ਭਰਾ ਜੁੜਨਾ ਚਾਹੁੰਦਾ ਮੇਰੇ ਨਾਲ ਲਾਈਵ 'ਚ ਤੇ ਰਿਕੁਐਸਟ ਭੇਜ ਸਕਦਾ ਮੇਰੇ ਨੰਬਰ 'ਤੇ, ਮੈਨੂੰ ਰਿਕੁਐਸਟ ਕਰ ਸਕਦਾ ਇੱਥੋਂ, ਮੈਂ ਐਕਸੈਪਟ ਕਰ ਲੂੰਗਾ।
ਬਾਕੀ ਇਹਦੇ ਵਿੱਚ ਜਿਹੜੀ ਮੈਡੀਸਿਨ ਆਈ ਆ, ਉਹਦੇ ਉੱਤੇ ਇੱਕ ਲਿਖਿਆ ਹੈ ਜੀ ਇੱਕ ਨੰਬਰ, ਇੱਕ ਦੋ ਨੰਬਰ, ਇੱਕ ਪੁੜੀ ਆ ਜਿਹੜੀ ਉਹ ਪਹਿਲਾਂ ਦੇਣੀ ਹੈ, ਉਹ ਵੀ ਤੁਹਾਨੂੰ ਵਿਖਾਉਣਾ ਮੈਂ। ਆਹ ਲਿਖਿਆ ਇੱਕ ਨੰਬਰ, ਇੱਕ ਲਿਖਿਆ ਜੀ ਦੋ ਨੰਬਰ, ਇੱਕ ਆ ਪੁੜੀ ਹੈ ਜਿਹੜੀ ਉਹ ਪਹਿਲਾਂ ਦੇਣੀ ਹੈ, ਉਸ ਤੋਂ ਬਾਅਦ ਟਰੀਟਮੈਂਟ ਜਿਹੜਾ ਸ਼ੁਰੂ ਕਰਨਾ। ਅਤੇ ਬਾਕੀ ਜਿਹੜੇ ਭਰਾ ਜੁੜੇ ਆ ਇਸ ਟਾਈਮ ਇੱਕ ਸੌ ਤੇਤੀ ਚਾਲੀ ਬੰਦੇ ਜਿਹੜੇ ਜੁੜੇ ਹੋਏ ਨਾਲ ਲਾਈਵ ਤੇ। ਇਹ ਦਵਾਈ ਬਾਈ ਜੀ ਇੱਕ ਭਰਾ ਦਾ ਮੈਸੇਜ ਆਇਆ ਆਲ ਇਨ ਵਨ ਦਾ ਵੀ ਇਹ ਦਵਾਈ। ਇਹ ਵੀਰ ਜੀ ਅੱਜ ਤੋਂ ਕੁਝ ਤੇ ਪੰਜ ਤੋਂ ਸੱਤ ਦਿਨ ਪਹਿਲਾਂ ਇੱਕ ਆਪਣੇ ਫਾਰਮ ਦੇ ਝੋਟੀ ਸੀ ਬਹੁਤ ਚੰਗੀ, ਉਹਨੂੰ ਨਾ ਇੱਕ ਪਸ਼ੂ ਭਿੜਦੇ ਸੀ ਜੋ ਕਿਤੇ ਵਿੱਚ ਆ ਗਈ ਅਤੇ ਉਹ ਖੁਰਲੀ 'ਚ ਡਿੱਗ ਗਈ, ਜ਼ੋਰ ਲਾਈ ਗਈ ਸਾਰੀ ਰਾਤ, ਅਤੇ ਉਹ ਉੱਠਦੀ ਬਹੁਤ ਘੱਟ ਆ, ਖੜ੍ਹੀ ਕਰਨੀ ਪੈਂਦੀ ਉਠਾ ਕੇ। ਉਹਦੇ ਲਈ ਜਿਹੜੀ ਮੈਡੀਸਨ ਭੇਜੀ ਇੱਕ ਭਰਾ ਨੇ, ਅਤੇ ਉਹਦਾ ਧੰਨਵਾਦ ਕਰਨ ਦੇ ਲਈ ਜਿਹੜਾ ਆਪਾਂ ਲਾਈਵ ਪਾਇਆ। ਅਤੇ ਬਾਕੀ ਧੰਨਵਾਦ ਸਾਰੇ ਭਰਾਵਾਂ ਦਾ। ਬਾਕੀ ਤੁਹਾਡੇ ਸਾਹਮਣੇ ਆ ਹੁਣ ਜਿਹੜੀ ਬਰੀਡਿੰਗ ਜਿਹੜੀ ਆਪਾਂ ਕਰਦੇ ਪਏ ਹਾਂ। ਅਤੇ ਬਾਕੀ ਪਰਿਵਾਰ ਦਾ ਵੀ ਸਾਥ ਹੋਣਾ ਚਾਹੀਦਾ ਹਰ ਇੱਕ ਕੰਮ 'ਚ। ਜੇ ਆਪਣਾ ਪਰਿਵਾਰ ਸਹਿਮਤ ਆ ਤਾਂ ਆਪਾਂ ਉਸ ਕੰਮ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਨਹੀਂ ਤੇ ਨਹੀਂ। ਕਿਉਂਕਿ ਹੁਣ ਮੈਂ ਕਈ ਵਾਰੀ ਬਾਹਰ ਚਲੇ ਜਾਂਦਾ, ਮਗਰੋਂ ਮੇਰੇ ਫਾਦਰ ਸਾਹਿਬ ਜਾਂ ਕਰ ਲੈਂਦੇ ਆ ਦੇਖਭਾਲ, ਵੇਖ ਲੈਂਦੇ ਆ। ਅਤੇ ਬਾਕੀ ਚਲੋ ਧੰਨਵਾਦ ਜੀ ਤੁਹਾਡਾ ਲਾਈਵ ਦੇ ਨਾਲ ਜੁੜਨ ਲਈ, ਮਿਹਰਬਾਨੀ। ਹੁਣ ਆਉਣ ਵਾਲੇ ਟਾਈਮ 'ਚ ਪਰਮਾਤਮਾ ਮਿਹਰ ਕਰੇ, ਤੁਹਾਨੂੰ ਚੰਗੇ ਚੰਗੇ ਜਾਨਵਰ, ਚੰਗੇ ਬੁੱਲ ਵਿਖਾਵਾਂਗੇ, ਰਿਜ਼ਲਟ ਵੀ ਦਿਖਾਵਾਂਗੇ ਬੁੱਲਾਂ ਦੇ। ਅਤੇ ਬਹੁਤ ਟਾਈਮ ਹੋ ਗਿਆ ਹੁਣ, ਤਕਰੀਬਨ ਕੋਈ ਤਿੰਨ ਮਹੀਨੇ ਹੋ ਗਏ ਆ ਘਰੇ ਬੈਠਿਆਂ ਨੂੰ ਸੱਟ ਲੱਗਣ ਕਾਰਨ। ਹੁਣ ਹੌਲੀ ਹੌਲੀ ਫੀਲਡ ਦੇ ਵਿੱਚ ਜਾਣਾ ਸ਼ੁਰੂ ਕਰਦੇ ਹਾਂ, ਜਾਨਵਰ ਫਿਰ ਤੁਹਾਡੇ ਅੱਗੇ ਲੈ ਕੇ ਆਉਣੇ ਚੰਗੇ ਤੋਂ ਚੰਗੇ। ਅਤੇ ਮਿਹਰਬਾਨੀ ਜੀ ਲਾਈਵ 'ਚ ਨਾਲ ਜੁੜਨ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।